ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ satinder sartaj ਤੇ ਅਸੀਂ The Realm of a Poet Shayar live Australia New Zealand tour ਚੱਲ ਰਿਹਾ ਸਾਡਾ ਦੋ ਹਜ਼ਾਰ ਚੌਵੀ ਦਾ। ਤਿੰਨ ਕੌਨਸਰਟਸ ਹੋ ਗਏ ਨੇ, ਮੈਲਬਨ, ਐਡੀਲੇਡ ਐਂਡ ਪਰਥ, ਤੇ ਚੌਥੇ ਦੇ ਲਈ ਅਸੀਂ ਬ੍ਰਿਸਬਨ ਪਹੁੰਚ ਗਏ ਹਾਂ ਔਰ ਇੱਥੇ ਦੀਆਂ ਫਿਜ਼ਾਵਾਂ ਦੀ ਰੰਗਤ ਬਹੁਤ ਖੂਬਸੂਰਤ ਹੈ। ਇੱਥੇ ਲੋਕ ਬੜੇ ਨਿੱਘੇ ਆ। ਆਬਵੀਅਸਲੀ ਜਦੋਂ ਵੀ ਅਸੀਂ ਆਉਂਦੇ ਹਾਂ, ਬੜਾ ਮਾਣ ਸਤਿਕਾਰ ਦਿੰਦੇ ਆ, ਮੁਹੱਬਤ ਦਿੰਦੇ ਆ। ਸੋ ਕੱਲ੍ਹ ਨੂੰ twenty seventh of April, Saturday, seven P M convention centre ਦੇ ਵਿੱਚ ਕਨਸਰਟ ਹੋਣ ਜਾ ਰਿਹਾ ਸ਼ਾਇਰ live, ਔਰ ਤੁਹਾਨੂੰ ਸਾਰਿਆਂ ਨੂੰ ਤਾਕੀਦ ਕਰਦੇ ਹਾਂ ਕਿ ਹੁੰਮ ਹੁਮਾ ਕੇ ਦੀਦਾਰ ਦਿਓ ਔਰ ਇਸ ਤੋਂ ਬਾਅਦ ਦੋ ਸਾਲਾਂ ਬਾਅਦ ਵਕਤ ਲੱਗਦਾ ਔਰ ਸਾਡੀ ਫਿਲਮ ਵੀ ਜ਼ਰੂਰ ਦੇਖ ਲਿਓ ਸ਼ਾਇਰ।
ਜੇ ਸਰ, ਜਿਨ੍ਹਾਂ ਨੇ ਦੇਖੀ ਉਹਨਾਂ ਦਾ ਮੈਸੇਜ ਸੀਗਾ ਕਿ ਜੇ ਤੁਸੀਂ ਉੱਥੇ ਹੁੰਦੇ ਤਾਂ ਤੁਹਾਨੂੰ ਘੁੱਟ ਕੇ ਜੱਫੀ ਪਾ ਲੈਣੀ ਸੀ, ਤੁਸੀਂ ਉਹਨਾਂ ਨੂੰ ਕੀ ਕਹੋਗੇ?
ਸਤਿ ਸ਼੍ਰੀ ਅਕਾਲ। ਮੈਨੂੰ ਪੰਜਾਬ ਚੋਂ ਵੀ ਸਾਡੇ ਰਾਈਟਰ ਦੀ ਕਾਲ ਆਈ ਸੀ, ਉਹਦੇ ਉਹਦੇ ਡਾਇਰੈਕਟਰ ਹੈ ਜਿਹੜੇ, ਉਹ ਕਹਿੰਦੇ ਬਾਈ ਤੁਹਾਨੂੰ ਇੱਥੇ ਹੋਣਾ ਚਾਹੀਦਾ ਸੀ, ਤੁਸੀਂ ਗਲਤ ਟਾਈਮ ਤੇ ਟੂਰ ਰੱਖ ਲਿਆ।
ਹਾਂਜੀ।
ਕਿਤੇ ਲੋਕ ਜਦੋਂ ਲਾਸਟ ਸੀਨ ਹੁੰਦਾ ਤੇ ਲੋਕ ਲੱਭਦੇ ਆ ਕਿ ਯਾਰ ਉਹ ਆ ਜਾਣ ਕਿਤੇ, ਤੇ ਐਗਜ਼ੈਕਟ ਸੇਮ ਫੀਲਿੰਗ ਹੈ ਸਾਰਿਆਂ ਦੀ ਤੇ ਇਹ ਬਹੁਤ ਓਵਰਵੈਲਮਿੰਗ ਹੈ। ਤੇ ਪਰ ਮੈਨੂੰ ਇਹ ਲੱਗਦਾ ਕਿ ਚਲੋ ਇੱਥੇ ਮੇਰਾ ਹੋਣਾ ਜ਼ਰੂਰੀ ਸੀਗਾ। ਇਹ- ਇਹਦੇ ਨਾਲ ਮੈਨੂੰ ਲੱਗਦਾ ਹੈ ਇੱਥੋਂ ਦੇ ਲੋਕਾਂ ਨੂੰ ਥੋੜ੍ਹੀ ਜਿਹੀ ਹੋਰ ਅ, ਪਤਾ ਲੱਗ ਜੂਗਾ ਤੇ
ਨ- ਪ- ਇੱਥੇ ਵਾਲਿਆਂ ਨੂੰ ਜ਼ਿਆਦਾ ਪਤਾ ਤੇ ਉਹ ਕਹਿੰਦੇ ਨੇ ਕਿ ਜਦੋਂ ਤੁਸੀਂ ਸ਼ਾਇਰ ਦੇ ਐਂਡ ਵਾਲੇ ਸੀਨ ਦੇ ਵਿੱਚ ਜਦੋਂ ਹੰਝੂ ਕੱਢੇ ਸੀਗੇ ਤੇ ਅਸੀਂ ਵੀ ਬੀਬੀਆਂ ਜਿਹੜੀਆਂ ਉੱਥੇ, ਮੈਂ ਤੁਹਾਨੂੰ ਦਿਖਾਉਂਗੀ ਕਿਉਂਕਿ ਅਸੀਂ ਰਿਕਾਰਡਿੰਗ ਕੀਤੀ ਤੇ ਉਹ ਕਹਿੰਦੇ ਸਾਡਾ ਰੋਣਾ ਨਿਕਲਿਆ ਆ, ਤੇ ਵੀ ਜੇ ਉਹ ਬੇਟਾ ਕਹਿ ਰਹੇ ਸੀ ਤੁਹਾਨੂੰ ਕਿ ਜੇ ਪੁੱਤ ਸਾਡੇ ਕੋਲੇ ਹੁੰਦਾ ਸੀ ਉਹਨੂੰ ਘੁੱਟ ਕੇ ਜੱਫੀ ਪਾਉਣੀ ਸੀਗੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਉਹ ਕਹਿੰਦੇ ਸੀ ਅਸੀਂ ਅੰਬ ਦੇ ਅਚਾਰ ਦੇ ਨਾਲ ਰੋਟੀਆਂ ਬੰਨ੍ਹ ਕੇ ਲੈ ਕੇ ਆਏ ਸੀ ਵੀ ਉੱਥੇ ਮੂਵੀ ਦੇਖਾਂਗੇ ਰਾਤ ਨੂੰ।
ਅੱਛਾ, ਵਾਹ, ਅਮੇਜ਼ਿੰਗ, ਅਮੇਜ਼ਿੰਗ।
ਹਾਂਜੀ।
ਇਹ ਤੇ ਜਿੱਥੇ ਵੀ ਸਾਡੇ ਲੋਕ ਜਾਂਦੇ ਨੇ, ਸਾਡੇ ਡਾਇਸਪੋਰਾ ਜਿੱਥੇ ਵੀ ਪਲੈਨਟ ਅਰਥ ਤੇ ਵੱਸਦਾ, ਚਾਹੇ ਉਹ ਨਾਰਥ ਅਮਰੀਕਾ ਤੋਂ ਲੈ ਕੇ ਆਸਟ੍ਰੇਲੀਅਨ ਕੰਟੀਨੈਂਟ ਤੱਕ, ਇਹ ਜਿਹੜੀ ਵਿਰਾਸਤ ਨਾਲ ਲੈ ਕੇ ਜਾਂਦੇ ਆ, ਤਹਿਜ਼ੀਬ ਨਾਲ ਲੈ ਕੇ ਜਾਂਦੇ ਆ, ਸਾਂਝ ਨਾਲ ਲੈ ਕੇ ਜਾਂਦੇ ਆ, ਕਬੱਡੀ ਨਾਲ ਲੈ ਕੇ ਜਾਂਦੇ, ਗਿੱਧਾ ਨਾਲ ਲੈ ਕੇ ਜਾਂਦੇ ਆ, ਤਸੱਵੁਫ ਨਾਲ ਲੈ ਕੇ ਜਾਂਦੇ ਆ। ਸੋ ਮੈਨੂੰ ਬੜਾ ਫਖਰ ਹੁੰਦਾ। ਮੈਨੂੰ ਤਾਂ ਜ਼ਿਆਦਾਤਰ ਲੋਕ ਪਰਦੇਸੀਆਂ ਦਾ ਹੀ ਫਨਕਾਰ ਕਹਿੰਦੇ ਆ। ਮੈਂ ਔਰ ਰਹਿੰਦਾ ਵੀ ਜ਼ਿਆਦਾ ਟੂਰ ਤੇ ਆ ਤੇ ਉਹਨਾਂ ਲਈ ਮੇਰੇ ਵੱਲੋਂ ਵੀ ਬਹੁਤ ਗ- ਤੁਸੀਂ ਘੁੱਟ ਕੇ ਗਲਵੱਕੜੀਆਂ ਪਾਇਓ। ਤੇ ਜਦੋਂ ਕਦੀ ਮੌਕਾ ਮਿਲਿਆ, ਮੈਂ ਅਸੀਂ ਸ਼ਾਇਦ ਸਿਡਨੀ ਇੱਕ ਅੱਧੇ ਟਰਾਈ ਕਰਾਂਗੇ ਕਿਸੇ ਸਿਨੇਮਾ ਦੇ ਵਿੱਚ ਵਿਜ਼ਿਟ ਕਰਨ ਦੀ। ਅਸੀਂ ਮੈਲਬਨ ਆ ਕੇ ਜ਼ਰੂਰ ਕੀਤਾ ਸੀਗਾ ਪ੍ਰੀਮੀਅਰ ਤੇ ਉੱਥੇ ਕਾਫੀ ਲੋਕ ਮਿਲੇ ਸੀ ਤੇ ਉਹਨਾਂ ਨੇ ਗਲਵੱਕੜੀਆਂ ਪਾਈਆਂ ਸੀ। ਸੋ ਮੈਨੂੰ ਪਤਾ ਉਹਦਾ ਨਿੱਘ ਕਿਹੋ ਜਿਹਾ ਹੁੰਦਾ। ਬਹੁਤ ਬਹੁਤ ਮਿਹਰਬਾਨੀ।
ਸਰ, ਜਿਨ੍ਹਾਂ ਨੇ ਮੂਵੀ ਨਹੀਂ ਦੇਖੀ ਸ਼ਾਇਰ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਹਾਂਜੀ।
ਵਨ ਆਫ ਤੁਹਾਡੀ ਫੇਵਰੇਟ ਕਿਹੜੀ ਹੈਗੀ ਮੂਵੀ?
<laughs> ਮੇਰੀ ਅੱਜ ਤੱਕ ਚਾਰ ਫਿਲਮਸ ਆਈਆਂ ਨੇ ਜੀ, ਪਰ ਮੇਰੇ ਸਭ ਤੋਂ ਨਜ਼ਦੀਕ ਇਹੀ ਫਿਲਮ ਹੈ I think, ਕਿਉਂਕਿ ਉਹ ਮੇਰਾ ਬਹੁਤ ਅ, ਮੈਨੂੰ ਲੱਗਦਾ ਜਿਹੜਾ ਮੇਰਾ ਡਿਮੀਨਰ ਆ, ਪਰਸੋਨਾ ਆ, ਮੇਰੀ ਫਿਤਰਤ ਆ, ਉਹ ਬਹੁਤ ਨਜ਼ਦੀਕ ਹੈ ਇਸ ਕੈਰੈਕਟਰ ਦੇ।
ਹਾਂਜੀ। ਇਹ ਕਿਉਂ ਹੈ?
ਇੱਕ ਤਾਂ ਮੇਰਾ ਪਿਛੋਕੜ ਖੇਤੀਬਾੜੀ ਦਾ ਹੈ। ਮੈਨੂੰ ਲੱਗਦਾ ਜਦੋਂ ਲਿਖਿਆ ਹੋਣਾ ਰਾਈਟਰ ਨੇ, ਕਾਫੀ ਚੀਜ਼ਾਂ ਉਹਨੇ ਮੇਰੀ ਰਿਸਰਚ ਪਹਿਲਾਂ ਹੀ ਕੀਤੀ ਹੋਣੀ ਆ। ਮੈਨੂੰ ਬੜਾ ਲੋਕ ਪੁੱਛਦੇ ਕਿ ਤੁਹਾਡਾ ਬਾਇਓਪਿਕ ਤਾਂ ਨਹੀਂ ਹੈ ਇਹ? ਤੇ ਪਰ ਉਹਨੂੰ ਨਿਭਾਉਣਾ ਮੇਰੇ ਲਈ ਬੜਾ ਆਸਾਨ ਸੀਗਾ। ਜਿੱਦਾਂ ਯੋਗਰਾਜ ਜੀ ਹੁਣਾਂ ਨਾਲ ਜਿਹੜਾ ਮੇਰਾ ਕਰੈਕਟਰ ਹੈ ਤੇ ਮੇਰੇ ਦਾਦਾ ਜੀ ਦੀ ਸ਼ਕਲ, ਮੇਰੇ ਮੰਮੀ ਕਹਿੰਦੇ ਤੁਸੀਂ ਕਾਕਾ ਇਹ ਕਿੱਥੋਂ ਲੱਭਿਆ ਬੰਦਾ? ਉਹਨਾਂ ਨੂੰ ਨਹੀਂ ਸੀ ਪਤਾ ਕੌਣ ਹੈ ਕੀ ਹੈ। ਉਹ ਕਹਿੰਦੇ ਪਿਤਾ ਜੀ ਵਰਗਾ ਹੀ ਹੈ ਬਿਲਕੁਲ। ਸੋ ਉਹਨਾਂ ਦੀ ਸ਼ਕਲ ਇੰਨੀ ਮੇਰੇ ਦਾਦਾ ਜੀ ਨਾਲ ਮਿਲਦੀ ਹੈ ਫਿਲਮ ਦੇ ਵਿੱਚ। ਸੋ ਉਹ ਬੜੀ ਇੱਕ ਸਾਰੀ ਦੀ ਸਾਰੀ ਜਿਹੜੀ ਸਾਂਝ ਹੈ ਉਹ ਬੜੀ ਨਜ਼ਦੀਕ ਸੀਗੀ ਤੇ ਇਸ ਕਰਕੇ ਜਿੱਦਾਂ ਇੱਕ ਜਿੱਦਾਂ ਨਹੀਂ ਹੁੰਦਾ ਕਿ ਇੱਕ ਰਸਟਿਕ ਰੌਨੈਸ ਤੋਂ ਤੁਸੀਂ ਇੱਕ ਪ੍ਰੋਫਾਊਂਡ ਪੋਇਟ ਦੀ ਤਰ੍ਹਾਂ ਜਿਹੜੀ ਜਰਨੀ ਆ, ਜਿਹੜੀ ਕਿ ਮੇਰੀ ਇਨ ਜਨਰਲ ਹੈਗੀ ਵੀ ਆ ਥੋੜ੍ਹੀ ਬਹੁਤ, ਤੇ ਉਹ ਬਹੁਤ ਸੋਹਣੀ ਪੋਰਟਰੇਲ ਹੋਇਆ ਉਹਦਾ, ਤੇ ਇੰਨੀ ਰੀਅਲਿਸਟਿਕ ਲੱਗਦੀ ਆ, ਕਰੈਕਟਰਿਸਟਿਕਸ ਇੰਨੇ ਜ਼ਿਆਦਾ ਰੀਅਲ ਨੇ। ਸਭ ਤੋਂ ਵੱਧ ਮੈਮ ਨੇ ਖੁਦ ਨੇ ਵੀ, ਨੀਰੂ ਹੋਣਾ ਨੇ ਇੱਕ ਪਤਾ ਨਹੀਂ ਕਿੰਨੀਆਂ ਇੰਟਰਵਿਊਜ਼ ਕਿਹਾ ਕਿ this is his finest performance, like international standard the performance ਹੈ, ਜਿਹੜਾ ਇੱਕ ਸਟਲ ਸਿਨੇਮਾ ਹੁੰਦਾ ਆਸਕਰ ਵਰਦੀ।
ਹਾਂਜੀ।
ਤੇ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ ਮੈਡਮ ਹੁਣਾਂ ਦਾ ਵੀ, ਨੀਰੂ ਬਾਜਵਾ ਪ੍ਰੋਡਕਸ਼ਨ ਦਾ ਵੀ, ਸੰਤੋਸ਼ ਥੀਟੇ ਸਾਹਿਬ, ਉਦੈ ਪ੍ਰਤਾਪ ਸਿੰਘ ਅ, ਜਿਨ੍ਹਾਂ ਨੇ ਡਾਇਰੈਕਟ ਕੀਤੀ ਹੈ, ਜਗਦੀਪ ਸਿੰਘ ਵੜਿੰਗ ਜਿਨ੍ਹਾਂ ਨੇ ਲਿਖੀ ਆ, ਔਰ ਸਾਡਾ ਬਾਕੀ ਸਾਰਾ ਟੀਮ।
ਤੇ ਸਰ, ਇੱਕ ਲਾਸਟ, ਪੂਰੀ ਫਿਲਮ ਦੇ ਵਿੱਚ ਤੁਹਾਡਾ ਫੇਵਰਿਟ ਡਾਇਲੌਗ?
ਮੇਰਾ ਫੇਵਰੇਟ ਡਾਇਲੋਗ ਇਹ ਤਾਂ ਮੈਂ ਕਦੀ ਨਹੀਂ ਸੋਚਿਆ। ਫੇਵਰੇਟ ਪੋਇਟਰੀ ਤਾਂ ਹੋ ਸਕਦੀ ਸੀ, ਪਰ
ਫੇਵਰਿਟ ਪੋਇਟਰੀ ਹੈ ਤੁਸੀਂ। ਵੈਸੇ ਸਾਰਿਆਂ ਨੇ ਪਸੰਦ ਉਹ ਕੀਤਾ ਜਦੋਂ ਤੁਸੀਂ ਬੈਠੇ ਰਿਆਜ਼ ਕਰਦੇ ਸੀਗੇ ਓਪਨਿੰਗ ਦੇ ਵਿੱਚ, ਬਾਹਰੇ ਬੈਠੇ ਸ਼ੁਰੂਆਤ ਕਰਦੇ ਸੀ।
ਨਹੀਂ, ਉਹ ਤਾਂ ਚਲੋ ਜਿਹੜੀ ਚੀਕੀਨੈਸ ਹੈ ਦੁਨੀਆ ਦੀ।
ਫਨੀ ਸੀ, ਹਾਂਜੀ।
ਦੇਖੋ, ਹਾਸਾ ਜਿਹੜਾ ਆ ਹਰ ਇੱਕ ਨੂੰ ਚੰਗਾ ਲੱਗਦਾ, ਉਦਾਸੀ ਬਹੁਤ ਘੱਟ ਲੋਕਾਂ ਨੂੰ ਚੰਗੀ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ
ਉਦਾਸੀ ਜ਼ਬਰਦਸਤੀ ਤੁਹਾਡੇ ਤੇ ਆਉਂਦੀ ਹੈ, ਹਾਸਾ ਤੁਸੀਂ ਲੱਭਣ ਜਾਂਦੇ ਆ, ਤੇ ਇਹ ਫਰਕ ਤਾਂ ਰਹਿੰਦਾ ਹੀ ਆ। ਪਰ ਉਹ ਜਿਹੜਾ ਉਹ ਜਿਹੜਾ ਮੇਰਾ ਕਰੈਕਟਰ ਆ ਜਿਹੜਾ ਫਸਟ ਹਾਫ ਦਾ, ਉਹ ਡਾਇਰੈਕਟਰ ਨੂੰ ਵੀ ਮੇਰੇ ਤੋਂ ਉਮੀਦ ਨਹੀਂ ਸੀ ਕਿ ਯਾਰ ਬਾਈ ਤੂੰ ਕਿਵੇਂ ਕਰਵਾਵਾਂਗੇ, ਕਿਉਂਕਿ ਮੇਰੀ ਫਿਤਰਤ ਉੱਦਾਂ ਦੀ ਹੈ ਨਹੀਂ ਨਾ, ਲੋਕਾਂ ਨੂੰ ਲੱਗਦਾ ਇਹ ਤਾਂ ਬੜੇ ਸੀਰੀਅਸ ਜਿਹੇ ਹੋਣਗੇ।
ਹਾਂਜੀ ਤਾਂ ਹੀ ਲੋਕਾਂ ਨੇ ਜ਼ਿਆਦਾ ਪਸੰਦ ਕੀਤਾ, ਕਿਉਂਕਿ ਜਿਹੜਾ ਤੁਸੀਂ ਸਾਹ ਲਾਇਆ ਉਹ ਸਾਰਾ ਦਿਲਾਂ ਦੇ ਵਿੱਚ ਬੈਠ ਗਿਆ।
ਹਾਂਜੀ ਹਾਂਜੀ ਹਾਂ, ਪਰ ਮੈਨੂੰ ਲੱਗਦਾ ਜਿਹੜੀ ਸਾਰੀ ਪੋਇਟਰੀ ਦੇ ਵਿੱਚ ਮੇਰੇ ਪਸੰਦੀਦਾ ਇੱਕ ਲਾਈਨ ਹੈ ਕਿ ਗੁੱਲ ਨੂੰ ਗੁਲਦਸਤੇ ਦੇ ਨਾਲੋਂ ਟਾਹਣੀ ਤੇ ਹੀ ਰਹਿਣ ਦੀਏ ਜੇ, ਇੱਕ ਤਾਂ ਉਸ ਦੀ ਟਹਿਕ ਬਚੇਗੀ ਤੇ ਦੂਜੀ ਖੁਸ਼ਬੂ ਆਵੇਗੀ। ਮੈਨੂੰ ਮੇਰੇ ਕਾਗਜ਼ ਆਖਣ ਕਲਮਾਂ ਬਿਨ ਕੀ ਹਸਤੀ ਸਾਡੀ, ਤੈਨੂੰ ਵੀ ਤਾਂ ਦਾਦ ਦੇਣ ਲਈ ਇਸੇ ਕਰਕੇ ਉਹ ਆਵੇਗੀ। Thank you.
ਬਹੁਤ ਬਹੁਤ ਧੰਨਵਾਦ। ਪਾਕਿਸਤਾਨ ਦੀ ਆਡੀਅੰਸ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤੇ ਸਰਤਾਜ ਜੀ ਅੱਜ ਸਾਡੇ ਦਰਮਿਆਨ ਆਏ ਹੋਏ ਨੇ, ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਹੀਂ ਹੈ, ਕਿਉਂਕਿ ਅਸੀਂ ਇਹ ਪੂਰਾ ਜ਼ੋਰ ਲਾਤਾ ਵੀ ਤੁਸੀਂ ਪਹੁੰਚੋ, ਕਿਉਂਕਿ ਜਿਹੜਾ ਕੰਸੈਪਟ ਤੁਸੀਂ ਲੈ ਕੇ ਆਏ ਹੋ, ਇੱਕ ਮੂਵੀ ਦਾ ਰਿਵਿਊ ਵੀ ਅਸੀਂ ਲਿਆ ਤੇ ਉਸ ਤੋਂ ਬਾਅਦ ਲੋਕਾਂ ਦਾ ਪਿਆਰ ਵੀ ਮਿਲਿਆ, ਤੇ ਜਿਹੜੇ ਨਹੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕੀ ਵਿਛੋੜਾ ਮਿਲੂਗਾ ਤੁਹਾਨੂੰ, ਕਿਉਂਕਿ ਇੱਕ ਵਾਰੀ ਮੂਵੀ ਵੀ ਆਈ ਹੋਈ ਹੈ ਤੁਹਾਡੀ, ਉਹਨਾਂ ਦਾ ਵੀ ਪਿਆਰ ਹੈ ਤੁਹਾਡੇ ਦਿਲਾਂ ਦੇ ਵਿੱਚ ਤੇ ਆਡੀਅੰਸ ਦੇ ਲਈ ਵੀ।
ਨਹੀਂ, ਇਹ ਉਹਨਾਂ ਦੀ ਮਜਬੂਰੀ ਆ। ਹਾਲੇ ਤੁਸੀਂ ਆਹ ਦੇਖੋ, ਮੇਰੇ ਨਾਲ ਜਿਹੜੇ ਫਿਰਦੇ ਇਹਨਾਂ ਨੇ ਨਹੀਂ ਫਿਲਮ ਦੇਖੀ। ਸੋ ਸੋ ਪਰਦੇਸ, ਨਹੀਂ ਨਹੀਂ, ਪਰਦੇਸ ਦੇ ਵਿੱਚ ਕੰਮਕਾਰ ਮਤਲਬ ਇੰਨਾ ਆਸਾਨ ਨਹੀਂ ਜਿੱਦਾਂ ਤੁਸੀਂ ਪੰਜਾਬ 'ਚ ਨਹੀਂ ਹੈ ਕਿ ਮੰਜੇ ਤੇ ਲੇਟੇ ਪਏ ਆ, ਜਦੋਂ ਦਿਲ ਕੀਤਾ ਫਿਲਮ ਦੇਖਣ ਚਲੇ ਗਏ।
ਕੀ ਮਜਬੂਰੀ ਹੋ ਸਕਦੀ, ਕੀ ਲੱਗਦਾ ਤੁਹਾਨੂੰ? ਮੈਂ ਤੇ ਉੱਠ ਕੇ ਜਾਈਏ ਮੂਵੀ ਆ ਗਈ।
ਹਾਂ ਹਾਂ, ਮਤਲਬ ਮੈਂ ਇਹ ਗੱਲ ਸਮਝਦਾ ਹਾਂ ਤੇ ਮੈਂ ਬਹੁਤ ਹੀ ਐਮਪੈਥੈਟਿਕ ਤੇ ਕੰਪੈਸ਼ਨੇਟ ਇਨਸਾਨ ਹਾਂ।
ਜੀ।
ਮਤਲਬ ਕਿ ਮੈਂ ਇਹ ਕਹਾਂ ਕਿ ਸਾਰਾ ਕੁਝ ਛੱਡ ਕੇ ਫਿਲਮ ਦੇਖਣ ਚੱਲ ਜਾਓ, ਨਹੀਂ। ਤੁਹਾਡੀ ਜ਼ਿੰਦਗੀ ਆ, ਤੁਹਾਡੀਆਂ ਆਪਣੀਆਂ ਪ੍ਰੈਫਰੈਂਸਸ ਨੇ, ਤੁਹਾਡੀ ਜ਼ਿੰਦਗੀ ਦੇ ਅਲੱਗ-ਅਲੱਗ ਤਰੀਕੇ ਸਲੀਕੇ ਨੇ, ਬੱਚੇ ਆ, ਬਜ਼ੁਰਗ ਆ। ਇਹ ਜ਼ਰੂਰ ਕਹੂੰਗਾ ਕਿ ਜੇ ਹੋ ਸਕੇ, ਮਤਲਬ ਜਿੱਦਾਂ ਫਰਜ਼ ਕਰੋ ਤੁਸੀਂ ਇੱਕ ਵੀਕਐਂਡ ਹੁੰਦਾ, ਤੁਸੀਂ ਉਸ 'ਚ ਕੁਛ ਹੋਰ ਸ਼ਾਇਦ ਫਿਸ਼ਿੰਗ ਜਾਣਾ ਹੋਵੇ, ਕਿਤੇ ਘੁੰਮਣ ਜਾਣਾ ਹੋਵੇ, ਜੇ ਉੱਦਣ ਉਹਨੂੰ ਥੋੜ੍ਹਾ ਜਿਹਾ ਕੈਂਸਲ ਨਹੀਂ ਮੈਂ ਕਹਿੰਦਾ, ਥੋੜਾ ਜਿਹਾ ਆਲਟਰਨੇਟਿਵ ਉਹਦਾ ਲੱਭ ਕੇ ਪੋਸਟਪੋਨ ਕਰਕੇ ਜੇ ਤੁਸੀਂ ਫਿਲਮ ਦੇਖ ਲਓਗੇ, ਕਿਉਂਕਿ ਇੱਕ ਬੜੀ ਲੰਬੀ ਜਦੋਜਹਿਦ ਦੇ ਨਾਲ ਫਿਲਮ ਬਣਦੀ, ਤਕਰੀਬਨ ਡੇਢ ਸਾਲ ਲੱਗ ਜਾਂਦਾ, ਬੜੀ ਮਿਹਨਤ ਲੱਗਦੀ ਹੈ। ਪਰ ਤੁਹਾਡੀ ਕੋਈ ਮਜਬੂਰੀ ਨਹੀਂ ਹੈ ਫਿਲਮ ਦੇਖਣਾ। ਮੇਰੀ ਸਿਰਫ ਤਾਕੀਦ ਆ ਕਿ ਜੇ ਇੱਥੇ ਬੈਠ ਕੇ ਤੁਸੀਂ ਦੇਖ ਸਕਦੇ ਹੋ ਤਾਂ ਜ਼ਰੂਰ ਦੇਖਣਾ। Thank you.
ਬਹੁਤ ਬਹੁਤ ਸ਼ੁਕਰੀਆ, ਤਾੜੀਆਂ ਹੋ ਜਾਣ। Thank you, ਬਹੁਤ ਬਹੁਤ ਧੰਨਵਾਦ।